ਗੋਲਡੀ, ਸੰਗਰੂਰ ਸੀਟ ਇੰਨੀ ਆਸਾਨ ਲੱਗ ਰਹੀ? ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਨੇ, ਸਿਟਿੰਗ ਸਾਂਸਦ ਨੇ, ਦੂਜੇ ਪਾਸੇ ਮੀਤ ਹੇਅਰ ਕੈਬਨਿਟ ਮੰਤਰੀ ਨੇ, ਸਰਕਾਰ ਹੈ, ਲੜਾਈ ਲੜਨੀ ਸੌਖੀ ਹੈ?
ਨਹੀਂ, ਦੇਖੋ, ਕੋਈ ਵੀ ਲੜਾਈ ਹੈ ਨਾ ਜਿਹੜੀ, ਉਹ ਸੌਖੀ ਨਹੀਂ ਹੁੰਦੀ। ਇਹ ਤਾਂ ਫੇਰ ਇੱਕ ਬਹੁਤ ਇੱਕ ਚੁਣਾਵੀ ਦੰਗਲ ਆ, ਵੱਖੋ-ਵੱਖ ਵਿਚਾਰਧਾਰਾ ਇਹਦੇ 'ਚ ਕੰਮ ਕਰਦੀਆਂ ਨੇ ਤੇ ਨੋ ਡਾਊਟ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਤੇ ਸਾਰੇ ਹੀ ਸਤਿਕਾਰਯੋਗ ਤਕੜੇ ਲੀਡਰ ਨੇ, ਚਾਹੇ ਮਾਨ ਸਾਹਿਬ ਦੀ, ਸਿਮਰਨਜੀਤ ਮਾਨ ਸਾਹਿਬ ਦੀ ਗੱਲ ਕਰੀਏ ਤੇ ਚਾਹੇ ਮੀਤ ਹੇਅਰ ਦੀ ਗੱਲ ਕਰੀਏ ਤੇ ਚਾਹੇ ਕੋਈ ਅਕਾਲੀ ਦਲ ਦਾ ਵੀ ਕੋਈ ਕੈਂਡੀਡੇਟ ਆਊਗਾ, ਕੋਈ ਬੀਜੇਪੀ ਦਾ ਵੀ ਕੈਂਡੀਡੇਟ, ਹਰ ਇੱਕ ਪਾਰਟੀ ਆਪਦੇ ਵੱਲੋਂ ਆਪਣਾ ਮਜ਼ਬੂਤ ਦਾਅਵੇਦਾਰ ਜਿਹੜਾ ਉੱਥੇ ਪੇਸ਼ ਕਰਦੀ ਆ। ਬਟ ਇਹ ਸਾਰਿਆਂ ਦੇ ਉੱਤੇ ਉੱਠ ਕੇ ਮੈਂ ਇੱਕ ਗੱਲ ਕਹੂੰਗਾ ਵੀ ਜਿੰਨੇ ਪਿਛਲੇ ਸਮੇਂ ਦੇ ਵਿੱਚ ਜਿੰਨੇ ਦੁੱਖ ਸੁੱਖ ਦੇ ਵਿੱਚ dalveer singh goldy ਪਹੁੰਚਿਆ ਜਾਂ ਇਹਦਾ ਪਰਿਵਾਰ ਪਹੁੰਚਿਆ ਹਰੇਕ ਜਗ੍ਹਾ ਤੇ, ਹਰੇਕ ਪੈਰ ਤੇ, ਇਹ ਤਾਂ ਹੋਣਾ ਹੀ ਨੇ ਨਾ ਸਾਰੇ। ਕੋਈ ਟਿਕਟ ਲੈ ਕੇ ਹੁਣ ਸੋਚ ਰਿਹਾ ਵੀ ਮੈਂ ਐਮਪੀ ਲੜਨੀ ਆ, ਕਿਸੇ ਨੂੰ ਕੁਛ, ਤਾਂ ਮੈਂ ਤੇ ਮੇਰਾ ਪਰਿਵਾਰ ਤਾਂ ਲਗਾਤਾਰ ਕੋਈ ਜੇ ਹੁਣ ਸਮਝ ਲਓ ਕਿਸਾਨੀ ਮੁੱਦਾ ਸੀ ਨਾ, ਤੇ ਮੈਂ ਤੇ ਮੇਰਾ ਪਰਿਵਾਰ ਦੋ ਵਾਰ ਪੈਦਲ ਜਾ ਕੇ ਆਇਆ। ਕਿਸੇ ਲੀਡਰ ਦੀ ਇਹ ਸੋਚ ਨਹੀਂ ਸੀ ਮੈਨੂੰ ਲੱਗਦਾ। ਜੇ ਕਰੋਨਾ ਹੋਇਆ ਤਾਂ ਪਹਿਲੇ ਦਿਨ ਹੀ ਸਭ ਤੋਂ ਮੂਹਰੇ ਲੰਗਰ ਲਾਉਣ ਵਾਲਾ, ਦਵਾਈਆਂ ਭੇਜਣ ਵਾਲਾ dalveer singh goldy ਤੇ ਉਹਨਾਂ ਦੀ ਜਿਹੜਾ ਹੁੰਦਾ ਤਾਂ ਸਾਰਾ ਕੁਝ ਹੀ ਇਹ ਲੋਕਾਂ ਦੇ ਸਹਾਰੇ ਨਾਲ ਹੀ ਆ। ਬਟ ਮੈਂ ਕਦੇ ਕਿਸੇ ਚੀਜ਼ ਤੋਂ ਘਬਰਾਇਆ ਨਹੀਂ ਤੇ ਬੜੇ ਵਧੀਆ ਤਰੀਕੇ ਨਾਲ ਆਪਾਂ ਜਿਹੜੀ ਇਹ ਲੜਾਈ ਲੜਾਂਗੇ ਤੇ ਪੂਰੀ ਦਿਲੋਂ ਜਾਨ ਨਾਲ ਜਿਹੜੀ ਮਿਹਨਤ ਕਰਨੀ ਆ ਤੇ ਕਰੀ ਹੋਈ ਆ ਜਿਹੜੀ ਆ ਪਿਛਲੇ 1.5 ਸਾਲ ਰਿਹਾ। ਤੇ ਸਾਡਾ ਸੰਗਰੂਰ ਜ਼ਿਲ੍ਹਾ ਇਹ ਕੋਈ ਇਹ ਨਹੀਂ ਹੈਗਾ ਵੀ ਜਿਵੇਂ ਬਾਕੀ ਸੀਟਾਂ ਤੁਸੀਂ ਦੇਖੋਗੇ ਨਾ ਵੀ ਲਗਾਤਾਰ ਇੰਨੇ ਇੰਨੇ ਸਾਲ ਆ ਫਲਾਣੀ ਪਾਰਟੀ ਜਿੱਤ ਗਈ ਜੀ, ਇੰਨੇ ਸਾਲ ਇਹ ਫਲਾਣੀ ਪਾਰਟੀ ਜਿੱਤ ਗਈ ਜੀ। ਜਿੱਥੇ ਪਿਛਲੀ ਬਾਈ ਇਲੈਕਸ਼ਨ ਦੀ ਗੱਲ ਕਰੀਏ ਤਾਂ ਰੀਸੈਂਟਲੀ 92 ਸੀਟਾਂ ਲੈ ਕੇ ਆਮ ਆਦਮੀ ਜਿੱਤੀ ਸੀ ਤੇ ਨਾਲ ਦੀ ਨਾਲ ਹੀ 2 ਮਹੀਨੇ ਬਾਅਦ ਲੋਕਾਂ ਨੇ ਫਤਵਾ ਜਿਹੜਾ ਆਪਣਾ ਉਹ ਚੇਂਜ ਕਰ ਲਿਆ। ਸੋ ਇੱਥੇ ਜ਼ਿਆਦਾਤਰ ਬੰਦੇ ਨੂੰ ਦੇਖਿਆ ਜਾਂਦਾ, ਯਾਨੀ ਕਿ ਬਹੁਤ ਸਾਰੀਆਂ ਗੱਲਾਂ ਨੋਟ ਕਰਦੇ ਨੇ।
ਤੁਹਾਨੂੰ ਕਿਉਂ ਚੁਣਨ, ਕਾਂਗਰਸ ਨੂੰ ਕਿਉਂ ਚੁਣਨ?
ਸਭ ਤੋਂ ਵੱਡੀ ਗੱਲ ਜਿਹੜੀ ਇਹ ਆ ਵੀ ਕਿਉਂ ਚੁਣਨ ਬੰਦੇ ਨੂੰ, ਆਪਾਂ ਪਾਰਟੀ ਨੂੰ ਚੁਣਦੇ ਕਿਉਂ ਆ? ਹਰੇਕ ਦੁੱਖ ਸੁੱਖ ਦੇ ਵਿੱਚ ਉਹ ਬੰਦਾ ਆ ਕੇ ਖੜੇ, ਚੰਗੇ ਨੌਜਵਾਨਾਂ ਲਈ ਰੋਜ਼ਗਾਰ ਪੈਦਾ ਕਰਨ ਦੇ ਮੁਹੱਈਆ ਕੋਸ਼ਿਸ਼ ਕਰਨੀ ਚਾਹੀਦੀ ਹੈ, ਚੰਗੀ ਐਜੂਕੇਸ਼ਨ ਦਾ ਪ੍ਰਬੰਧ ਕਰਨਾ ਚਾਹੀਦਾ, ਚੰਗੇ ਪਲੇ ਗਰਾਊਂਡਸ ਬਣਨੇ ਚਾਹੀਦੇ ਨੇ, ਕੋਈ ਵੱਡੀਆਂ ਇੰਡਸਟਰੀਆਂ ਬਣਨੀਆਂ ਚਾਹੀਦੀਆਂ ਨੇ, ਇੰਡਸਟਰੀਆਂ ਨਾਲ ਲੜਾਈ ਕਰਨ ਵਾਲਾ ਮਾਦਾ ਹੋਣਾ ਚਾਹੀਦਾ ਬੰਦੇ 'ਚ, ਆਪਦੇ ਲੋਕਾਂ ਨੂੰ ਜਿਹੜਾ ਉਹਨਾਂ ਦਾ ਫਾਇਦਾ ਕਰਵਾ ਸਕੇ। ਸੋ ਬਹੁਤ ਸਾਰੇ ਅਜਿਹੇ ਕਾਰਨ ਨੇ। ਉਹ ਤਾਂ ਸਾਡਾ ਜਦੋਂ ਮੈਨੀਫੈਸਟੋ ਆਊਗਾ, ਮੈਂ ਖੁਦ ਦਾ ਵੀ ਇੱਕ ਮੈਨੀਫੈਸਟੋ ਤਿਆਰ ਕਰਿਆ ਹੋਇਆ ਸੰਗਰੂਰ ਜ਼ਿਲ੍ਹੇ ਵਾਸਤੇ।
ਅੱਛਾ, ਤੁਸੀਂ ਪਹਿਲੇ ਹੀ ਤਿਆਰ ਕਰਤਾ?
ਬਿਲਕੁਲ ਬਿਲਕੁਲ ਜੀ, ਕਿਉਂਕਿ ਅਸੀਂ ਉੱਥੇ ਰਹਿਣੇ ਆ, ਸਾਨੂੰ ਪਤਾ ਵੀ ਉੱਥੇ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ ਤੇ ਨਾਲ ਜੋ ਪਾਰਟੀ ਦਾ ਮੈਨੀਫੈਸਟੋ ਹੋਊਗਾ ਉਹਨੂੰ ਨਾਲ ਲੈ ਕੇ ਤੇ ਤੁਹਾਨੂੰ ਪ੍ਰਮਾਤਮਾ ਸੁੱਖ ਰੱਖੇ ਤੇ ਮੇਰੇ ਲੋਕਾਂ ਦਾ ਪਿਆਰ ਰਹਿਣਾ ਚਾਹੀਦਾ ਤੇ ਸੰਗਰੂਰ ਦੀ ਆਵਾਜ਼ ਜਿਹੜੀ ਬੜੇ ਬੁਲੰਦ ਤਰੀਕੇ ਨਾਲ ਜਿਹੜਾ ਪਾਰਲੀਮੈਂਟ ਦੇ ਵਿੱਚ ਗੂੰਜੇਗੀ।
ਗੋਲਡੀ, ਸੰਗਰੂਰ ਸੀਟ ਇੰਨੀ ਆਸਾਨ ਲੱਗ ਰਹੀ? ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਨੇ, ਸਿਟਿੰਗ ਸਾਂਸਦ ਨੇ, ਦੂਜੇ ਪਾਸੇ ਮੀਤ ਹੇਅਰ ਕੈਬਨਿਟ ਮੰਤਰੀ ਨੇ, ਸਰਕਾਰ ਹੈ, ਲੜਾਈ ਲੜਨੀ ਸੌਖੀ ਹੈ?
ਨਹੀਂ, ਦੇਖੋ, ਕੋਈ ਵੀ ਲੜਾਈ ਹੈ ਨਾ ਜਿਹੜੀ, ਉਹ ਸੌਖੀ ਨਹੀਂ ਹੁੰਦੀ। ਇਹ ਤਾਂ ਫੇਰ ਇੱਕ ਬਹੁਤ ਇੱਕ ਚੁਣਾਵੀ ਦੰਗਲ ਆ, ਵੱਖੋ-ਵੱਖ ਵਿਚਾਰਧਾਰਾ ਇਹਦੇ 'ਚ ਕੰਮ ਕਰਦੀਆਂ ਨੇ ਤੇ ਨੋ ਡਾਊਟ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਤੇ ਸਾਰੇ ਹੀ ਸਤਿਕਾਰਯੋਗ ਤਕੜੇ ਲੀਡਰ ਨੇ, ਚਾਹੇ ਮਾਨ ਸਾਹਿਬ ਦੀ, ਸਿਮਰਨਜੀਤ ਮਾਨ ਸਾਹਿਬ ਦੀ ਗੱਲ ਕਰੀਏ ਤੇ ਚਾਹੇ ਮੀਤ ਹੇਅਰ ਦੀ ਗੱਲ ਕਰੀਏ ਤੇ ਚਾਹੇ ਕੋਈ ਅਕਾਲੀ ਦਲ ਦਾ ਵੀ ਕੋਈ ਕੈਂਡੀਡੇਟ ਆਊਗਾ, ਕੋਈ ਬੀਜੇਪੀ ਦਾ ਵੀ ਕੈਂਡੀਡੇਟ, ਹਰ ਇੱਕ ਪਾਰਟੀ ਆਪਦੇ ਵੱਲੋਂ ਆਪਣਾ ਮਜ਼ਬੂਤ ਦਾਅਵੇਦਾਰ ਜਿਹੜਾ ਉੱਥੇ ਪੇਸ਼ ਕਰਦੀ ਆ। ਬਟ ਇਹ ਸਾਰਿਆਂ ਦੇ ਉੱਤੇ ਉੱਠ ਕੇ ਮੈਂ ਇੱਕ ਗੱਲ ਕਹੂੰਗਾ ਵੀ ਜਿੰਨੇ ਪਿਛਲੇ ਸਮੇਂ ਦੇ ਵਿੱਚ ਜਿੰਨੇ ਦੁੱਖ ਸੁੱਖ ਦੇ ਵਿੱਚ dalveer singh goldy ਪਹੁੰਚਿਆ ਜਾਂ ਇਹਦਾ ਪਰਿਵਾਰ ਪਹੁੰਚਿਆ ਹਰੇਕ ਜਗ੍ਹਾ ਤੇ, ਹਰੇਕ ਪੈਰ ਤੇ, ਇਹ ਤਾਂ ਹੋਣਾ ਹੀ ਨਹੀਂ ਨਾ ਸਾਰੇ। ਕੋਈ ਟਿਕਟ ਲੈ ਕੇ ਹੁਣ ਸੋਚ ਰਿਹਾ ਵੀ ਮੈਂ ਐਮਪੀ ਲੜਨੀ ਆ, ਕਿਸੇ ਨੂੰ ਕੁਛ, ਤਾਂ ਮੈਂ ਤੇ ਮੇਰਾ ਪਰਿਵਾਰ ਤਾਂ ਲਗਾਤਾਰ ਕੋਈ ਜੇ ਹੁਣ ਸਮਝ ਲਓ ਕਿਸਾਨੀ ਮੁੱਦਾ ਸੀ ਨਾ, ਤੇ ਮੈਂ ਤੇ ਮੇਰਾ ਪਰਿਵਾਰ 2 ਵਾਰ ਪੈਦਲ ਜਾ ਕੇ ਆਇਆ। ਕਿਸੇ ਲੀਡਰ ਦੀ ਇਹ ਸੋਚ ਨਹੀਂ ਸੀ ਮੈਨੂੰ ਲੱਗਦਾ। ਜੇ ਕਰੋਨਾ ਹੋਇਆ ਤਾਂ ਪਹਿਲੇ ਦਿਨ ਹੀ ਸਭ ਤੋਂ ਮੂਹਰੇ ਲੰਗਰ ਲਾਉਣ ਵਾਲਾ, ਦਵਾਈਆਂ ਭੇਜਣ ਵਾਲਾ dalveer singh goldy ਤੇ ਉਹਨਾਂ ਦੀ ਜਿਹੜਾ ਹੁੰਦਾ ਤਾਂ ਸਾਰਾ ਕੁਝ ਹੀ ਇਹ ਲੋਕਾਂ ਦੇ ਸਹਾਰੇ ਨਾਲ ਹੀ ਆ। ਬਟ ਮੈਂ ਕਦੇ ਕਿਸੇ ਚੀਜ਼ ਤੋਂ ਘਬਰਾਇਆ ਨਹੀਂ ਤੇ ਬੜੇ ਵਧੀਆ ਤਰੀਕੇ ਨਾਲ ਆਪਾਂ ਜਿਹੜੀ ਇਹ ਲੜਾਈ ਲੜਾਂਗੇ ਤੇ ਪੂਰੀ ਦਿਲੋਂ ਜਾਨ ਨਾਲ ਜਿਹੜੀ ਮਿਹਨਤ ਕਰਨੀ ਆ ਤੇ ਕਰੀ ਹੋਈ ਆ ਜਿਹੜੀ ਆ ਪਿਛਲੇ 1.5 ਸਾਲ ਰਿਹਾ। ਤੇ ਸਾਡਾ ਸੰਗਰੂਰ ਜ਼ਿਲ੍ਹਾ ਇਹ ਕੋਈ ਇਹ ਨਹੀਂ ਹੈਗਾ ਵੀ ਜਿਵੇਂ ਬਾਕੀ ਸੀਟਾਂ ਤੁਸੀਂ ਦੇਖੋਗੇ ਨਾ ਵੀ ਲਗਾਤਾਰ ਇੰਨੇ ਇੰਨੇ ਸਾਲ ਆ ਫਲਾਣੀ ਪਾਰਟੀ ਜਿੱਤ ਗਈ ਜੀ, ਇੰਨੇ ਸਾਲ ਇਹ ਫਲਾਣੀ ਪਾਰਟੀ ਜਿੱਤ ਗਈ ਜੀ। ਜਿੱਥੇ ਪਿਛਲੀ ਬਾਈ ਇਲੈਕਸ਼ਨ ਦੀ ਗੱਲ ਕਰੀਏ ਤਾਂ ਰੀਸੈਂਟਲੀ 92 ਸੀਟਾਂ ਲੈ ਕੇ ਆਮ ਆਦਮੀ ਜਿੱਤੀ ਸੀ ਤੇ ਨਾਲ ਦੀ ਨਾਲ ਹੀ 2 ਮਹੀਨੇ ਬਾਅਦ ਲੋਕਾਂ ਨੇ ਫਤਵਾ ਜਿਹੜਾ ਆਪਣਾ ਉਹ ਚੇਂਜ ਕਰ ਲਿਆ। ਸੋ ਇੱਥੇ ਜ਼ਿਆਦਾਤਰ ਬੰਦੇ ਨੂੰ ਦੇਖਿਆ ਜਾਂਦਾ, ਯਾਨੀ ਕਿ ਬਹੁਤ ਸਾਰੀਆਂ ਗੱਲਾਂ ਨੋਟ ਕਰਦੇ ਨੇ।
ਤੁਹਾਨੂੰ ਕਿਉਂ ਚੁਣਨ, ਕਾਂਗਰਸ ਨੂੰ ਕਿਉਂ ਚੁਣਨ?
ਸਭ ਤੋਂ ਵੱਡੀ ਗੱਲ ਜਿਹੜੀ ਇਹ ਆ ਵੀ ਕਿਉਂ ਚੁਣਨ ਬੰਦੇ ਨੂੰ, ਆਪਾਂ ਪਾਰਟੀ ਨੂੰ ਚੁਣਦੇ ਕਿਉਂ ਆ? ਹਰੇਕ ਦੁੱਖ ਸੁੱਖ ਦੇ ਵਿੱਚ ਉਹ ਬੰਦਾ ਆ ਕੇ ਖੜੇ, ਚੰਗੇ ਨੌਜਵਾਨਾਂ ਲਈ ਰੋਜ਼ਗਾਰ ਪੈਦਾ ਕਰਨ ਦੇ ਮੁਹੱਈਆ ਕੋਸ਼ਿਸ਼ ਕਰਨੀ ਚਾਹੀਦੀ ਹੈ, ਚੰਗੀ ਐਜੂਕੇਸ਼ਨ ਦਾ ਪ੍ਰਬੰਧ ਕਰਨਾ ਚਾਹੀਦਾ, ਚੰਗੇ ਪਲੇ ਗਰਾਊਂਡਸ ਬਣਨੇ ਚਾਹੀਦੇ ਨੇ, ਕੋਈ ਵੱਡੀਆਂ ਇੰਡਸਟਰੀਆਂ ਬਣਨੀਆਂ ਚਾਹੀਦੀਆਂ ਨੇ, ਇੰਡਸਟਰੀਆਂ ਨਾਲ ਲੜਾਈ ਕਰਨ ਵਾਲਾ ਮਾਦਾ ਹੋਣਾ ਚਾਹੀਦਾ ਬੰਦੇ 'ਚ, ਆਪਦੇ ਲੋਕਾਂ ਨੂੰ ਜਿਹੜਾ ਉਹਨਾਂ ਦਾ ਫਾਇਦਾ ਕਰਵਾ ਸਕੇ। ਸੋ ਬਹੁਤ ਸਾਰੇ ਅਜਿਹੇ ਕਾਰਨ ਨੇ। ਉਹ ਤਾਂ ਸਾਡਾ ਜਦੋਂ ਮੈਨੀਫੈਸਟੋ ਆਊਗਾ, ਮੈਂ ਖੁਦ ਦਾ ਵੀ ਇੱਕ ਮੈਨੀਫੈਸਟੋ ਤਿਆਰ ਕਰਿਆ ਹੋਇਆ ਸੰਗਰੂਰ ਜ਼ਿਲ੍ਹੇ ਵਾਸਤੇ।
ਅੱਛਾ, ਤੁਸੀਂ ਪਹਿਲੇ ਹੀ ਤਿਆਰ ਕਰਤਾ?
ਬਿਲਕੁਲ ਬਿਲਕੁਲ ਜੀ, ਕਿਉਂਕਿ ਅਸੀਂ ਉੱਥੇ ਰਹਿਣੇ ਆ, ਸਾਨੂੰ ਪਤਾ ਵੀ ਉੱਥੇ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ ਤੇ ਨਾਲ ਜੋ ਪਾਰਟੀ ਦਾ ਮੈਨੀਫੈਸਟੋ ਹੋਊਗਾ ਉਹਨੂੰ ਨਾਲ ਲੈ ਕੇ ਤੇ ਤੁਹਾਨੂੰ ਪ੍ਰਮਾਤਮਾ ਸੁੱਖ ਰੱਖੇ ਤੇ ਮੇਰੇ ਲੋਕਾਂ ਦਾ ਪਿਆਰ ਰਹਿਣਾ ਚਾਹੀਦਾ ਤੇ ਸੰਗਰੂਰ ਦੀ ਆਵਾਜ਼ ਜਿਹੜੀ ਬੜੇ ਬੁਲੰਦ ਤਰੀਕੇ ਨਾਲ ਜਿਹੜਾ ਪਾਰਲੀਮੈਂਟ ਦੇ ਵਿੱਚ ਗੂੰਜੇਗੀ।